ਆ ਹੁੰਦੀ ਏ ਅਸਲੀ ਯਾਰੀ ਮੁੰਡੇ ਨੇ ਵਿਆਹ ਵਿੱਚ ਬੁਲਾਇਆ ਆਪਣਾ ਬਿਮਾਰ ਦੋਸਤ ਹਰ ਕੋਈ ਦੇਖ ਕੇ ਹੋ ਗਿਆ ਹੈਰਾਨ ਦੋਸਤੋ ਅਕਸਰ ਹੀ ਦੋਸਤ ਤਾਂ ਹਰ ਕਿਸੇ ਦੇ ਹੁੰਦੇ ਨੇ ਪਰ ਹੁਣ ਇੱਕ ਦੋਸਤੀ ਦੀ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਿਮਾਰ ਮੁੰਡੇ ਨੂੰ ਕੁਝ ਮੁੰਡੇ ਫੜਕੇ ਲਿਆਉਂਦੇ ਦਿਖਾਈ ਦੇ ਰਹੇ ਨੇ ਦਰਸਲ ਜਿਸ ਮੁੰਡੇ ਦਾ ਵਿਆਹ ਸੀ ਉਸਨੇ ਆਪਣੇ ਵਿਆਹ ਵਿੱਚ ਆਪਣੇ ਸਾਰੇ ਹੀ ਦੋਸਤ ਬੁਲਾਏ ਸੀ ਪਰ ਇੱਕ ਦੋਸਤ ਬਿਮਾਰ ਹੋਣ ਕਾਰਨ ਜਿਆਦਾ ਤੁਰ ਫਿਰ ਨਹੀਂ ਸਕਦਾ ਸੀ ਪਰ ਵਿਆਹ ਵਾਲੇ ਮੁੰਡੇ ਨੇ ਆਪਣੇ ਇਸ ਦੋਸਤ ਨੂੰ ਵੀ ਆਪਣੇ ਵਿੱਚ ਬੁਲਾਇਆ ਅਤੇ ਸਾਰੇ ਹੀ ਦੋਸਤ ਉਸ ਨੂੰ ਫੜ ਕੇ ਵਿਆਹ ਵਿੱਚ ਲਿਆਏ ਅਤੇ ਜਦੋਂ ਵਿਆਹ ਵਾਲਾ ਮੁੰਡਾ ਉਸ ਨੂੰ ਦੇਖਦਾ ਹੈ ਤਾਂ ਭੱਜ ਕੇ ਆ ਕੇ ਜੱਫੀ ਪਾ ਲੈਂਦਾ ਹੈ ਜਿਸ ਤੋਂ ਬਾਅਦ ਬਿਮਾਰ ਦੋਸਤ ਬਹੁਤ ਹੀ ਭਾਵੁਕ ਹੋ ਜਾਂਦਾ ਹੈ ਬਿਮਾਰ ਦੋਸਤ ਨੂੰ ਭਾਵੁਕ ਹੋਇਆ ਦੇਖ ਸਾਰੇ ਹੀ ਦੋਸਤ ਇਕੱਠੇ ਹੋ ਕੇ ਉਸ ਨੂੰ ਚੁੱਪ ਕਰਾਉਣ ਲੱਗ ਜਾਂਦੇ ਨੇ ਵਿਆਹ ਵਾਲਾ ਮੁੰਡਾ ਆਪਣੇ ਬਿਮਾਰ ਦੋਸਤ ਦਾ ਹੱਥ ਫੜ ਕੇ ਸਾਰੇ ਹੀ ਦੋਸਤਾਂ ਨਾਲ ਇਕੱਠੇ ਹੋ ਕੇ ਫੋਟੋ ਕਰਵਾਉਂਦਾ ਹੈ ਸੋ ਦੋਸਤੀ ਹੋਵੇ ਤਾਂ ਇਹੋ ਜਿਹੀ ਕਿਉਂਕਿ ਉਹ ਦੋਸਤ ਹੀ ਕਿਹੜਾ ਜਿਹੜਾ ਆਪਣੇ ਦੋਸਤ ਨੂੰ ਦੁੱਖ ਅਤੇ ਤਕਲੀਫ ਵਿੱਚ ਦੇਖ ਕੇ ਪਾਸਾ ਵੱਟ ਜਾਵੇ ਤੁਹਾਡੇ ਇਸ ਦੋਸਤੀ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜਰੂਰ ਦਿਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ